ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਗੈਰ ਸੰਗਠਿਤ ਮਜ਼ਦੂਰ ਮੁਲਾਜ਼ਮ ਕਾਂਗਰਸ ਪੰਜਾਬ, ਜਿਹੜੀ ਕੇਕੇਸੀ ਵਿਭਾਗ ਪੰਜਾਬ ਤੇ ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਪ੍ਰਦੇਸ਼। ਅੱਜ ਬੜਾ ਅਹਿਮ ਮੁੱਦਾ ਜਿਹਦੇ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਦੱਸਣਾ ਚਾਹੁੰਦਾ ਹਾਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਹੜੇ ਪਿਛਲੇ ਦਿਨੀਂ ਅਖਬਾਰ ਦੇ ਵਿੱਚ ਇੱਕ ਸ਼ੋਸ਼ਾ ਛੱਡ ਕੇ ਕਹਿ ਰਹੇ ਸੀ ਕਿ ਅਸੀਂ 4700 ਪਤਾ ਨਹੀਂ ਕਿੰਨੇ ਲੋਕਾਂ ਦਾ 68 ਕਰੋੜ ਦਾ ਅਸੀਂ ਕਰਜ਼ਾ ਜਿਹੜਾ ਸੀ ਐਸਸੀ ਭਾਈਚਾਰੇ ਦਾ, ਉਹ ਮਾਫ ਕਰਤਾ। ਅੱਜ ਆਮ ਆਦਮੀ ਪਾਰਟੀ ਨੇ ਤੇ ਉਹਨਾਂ ਦੇ ਮੁੱਖ ਮੰਤਰੀ ਨੇ ਇਹ ਸਾਬਤ ਕਰਤਾ ਕਿ ਜਿਹੜਾ ਇਹ ਮੁੱਖ ਮੰਤਰੀ ਹੈ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਪੂੰਜੀਪਤੀ ਲੋਕਾਂ ਦੇ ਹੱਥਾਂ ਦੇ ਵਿੱਚ ਖੇਡ ਰਹੀ ਹੈ, ਇਹ ਇੰਡਸਟਰੀਲਿਸਟ ਲੋਕਾਂ ਦੇ ਹੱਥਾਂ ਵਿੱਚ ਖੇਡ ਰਹੀ ਹੈ। ਜਿਹੜਾ ਲੇਬਰ ਐਕਟ ਸੀਗਾ, ਭਾਰਤੀ ਸੰਵਿਧਾਨ ਦੇ ਵਿੱਚ ਜਿਹੜਾ ਇਹ ਐਕਟ ਬਣਿਆ ਹੋਇਆ ਬਕਾਇਦਾ ਤੌਰ ਤੇ, ਔਰ ਸ਼ਿਕਾਗੋ ਦੇ ਸ਼ਹੀਦਾਂ ਨੇ ਲੰਬੀ ਲੜਾਈ ਲੜਨ ਤੋਂ ਬਾਅਦ 12 ਘੰਟਿਆਂ ਤੋਂ 8 ਘੰਟੇ ਕੰਮ ਕਰਨ ਦਾ ਜਿਹੜਾ ਕਾਨੂੰਨ ਬਣਵਾਇਆ ਸੀ, ਤੇ ਅੱਜ ਭਗਵੰਤ ਸਿੰਘ ਮਾਨ ਨੇ ਕਹਿਤਾ ਕਿ 12 ਘੰਟੇ ਇੱਕ ਮਜ਼ਦੂਰ ਨੂੰ ਕੰਮ ਕਰਨਾ ਪਊਗਾ। ਤੇ ਵੱਡੀ ਗੱਲ ਇੱਕ ਹੋਰ ਕਹੀ ਉਹਨਾਂ ਨੇ ਕਿ 20 ਮਜ਼ਦੂਰ, ਯਾਨੀ ਕਿ 20 ਮੁਲਾਜ਼ਮ ਜਿੱਥੇ ਵੀ ਕੰਮ ਕਰਦੇ ਹੈ, ਕਹਿੰਦੇ ਉਹਨਾਂ ਦਾ ਇੰਡਸਟਰੀਲਿਸਟ ਨੂੰ ਜਾਂ ਕਿਸੇ ਵੀ ਉਹਦੇ ਜਿਹੜਾ ਪ੍ਰਿੰਸੀਪਲ EMPLOYER ਹੈਗਾ, ਉਹਨੂੰ ਰਿਕਾਰਡ ਰੱਖਣ ਦੀ ਲੋੜ ਨਹੀਂ ਹੈ। ਇਹ ਸਿੱਧੇ ਤੌਰ ਤੇ ਮਜ਼ਦੂਰ ਭਾਈਚਾਰੇ ਦੇ ਨਾਲ ਬੜਾ ਵੱਡਾ ਧੋਖਾ ਹੈ ਤੇ ਇੰਡਸਟਰੀਲਿਸਟਾਂ ਦੇ ਹੱਕ ਦੇ ਵਿੱਚ ਖੜਨ ਦਾ ਇਹ ਜਿਹੜਾ ਕੰਮ ਭਗਵੰਤ ਮਾਨ ਨੇ ਕੀਤਾ ਹੈ, ਇਹ ਉਹਨਾਂ ਦਾ ਫੈਸਲਾ ਮਜ਼ਦੂਰ ਵਿਰੋਧੀ ਹੈ, ਦਲਿਤ ਵਿਰੋਧੀ ਹੈ, ਗਰੀਬ ਵਿਰੋਧੀ ਹੈ ਔਰ ਇਸ ਫੈਸਲੇ ਨੂੰ ਇਹਨਾਂ ਨੂੰ ਤੁਰੰਤ ਵਾਪਸ ਲੈਣਾ ਚਾਹੀਦਾ ਹੈ। ਵੱਡੀ ਗੱਲ ਇਹ ਹੈ ਕਿ ਅਸੀਂ ਤੇ ਮੰਗ ਕਰ ਰਹੇ ਹਾਂ ਕਿ ਮਨਰੇਗਾ ਸਕੀਮ ਨੂੰ ESI ਤੇ EPF scheme ਦੇ ਤਹਿਤ ਲਿਆਂਦਾ ਜਾਵੇ। ਇੱਥੇ ਲੋੜ ਹੈਗੀ ਹੈ EPF ਤੇ ESI ਦੀ ਜਿਹੜੀ ਆਮਦਨ ਹੱਦ ਹੈਗੀ ਹੈ, ਉਹ ਲੰਬੇ ਸਮੇਂ ਤੋਂ 21,000 ਹੈ। ਅਸੀਂ ਤਾਂ ਉਹ ਮੰਗ ਕਰ ਰਹੇ ਹਾਂ ਕਿ ਇਹਨੂੰ ਘੱਟੋ ਘੱਟ ਵਧਾ ਕੇ 50,000 ਕੀਤਾ ਜਾਣਾ ਚਾਹੀਦਾ ਹੈ। ਉਸ ਨੂੰ ਕੋਈ, ਉਹ ਗੱਲ ਨੂੰ ਕੋਈ ਛੇੜਦਾ ਨਹੀਂ ਕਿ ESI ਤੇ EPF ਦੀ ਜਿਹੜੀ ਹੈ ਆਮਦਨ ਹੱਦ ਹੈ, ਉਹਨੂੰ 50,000 ਘੱਟੋ ਘੱਟ ਕੀਤਾ ਜਾਵੇ। ਔਰ ਮਜ਼ਦੂਰਾਂ ਦੀ ਜਿਹੜੀ DC rate ਜਾਂ ਲੇਬਰ ਰੇਟ ਜਿਹੜੇ ਹੈਗੇ ਆ, ਉਹ ਵਧਾਉਣ ਲਈ 3 ਸਾਲ ਸਰਕਾਰ ਬਣੀ ਨੂੰ 3.5 ਸਾਲ ਹੋਣ ਵਾਲੇ ਹੈ, ਉਸ ਤੇ ਕੋਈ ਕੰਮ ਨਹੀਂ ਕੀਤਾ। ਅੱਜ ਮਜ਼ਦੂਰਾਂ ਦੇ ਹੱਕਾਂ ਦੇ ਹਿੱਤਾਂ ਦੇ ਉੱਤੇ ਡਾਕਾ ਮਾਰ ਕੇ ਇਹਨਾਂ ਨੇ ਇੰਡਸਟਰੀਲਿਸਟਾਂ ਦੇ ਹੱਕ ਦੇ ਵਿੱਚ ਖੜਨ ਦਾ ਜੋ ਫੈਸਲਾ ਲਿਆ ਹੈ, ਅਸੀਂ ਕਾਂਗਰਸ ਪਾਰਟੀ ਦੇ ਮਜ਼ਦੂਰ ਮੁਲਾਜ਼ਮ ਵਿਭਾਗ ਵੱਲੋਂ ਮੈਂ ਇਹਦਾ ਸਖਤ ਵਿਰੋਧ ਕਰਦਾ ਔਰ ਮੁੱਖ ਮੰਤਰੀ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜੇਕਰ ਤੁਸੀਂ ਇਹ ਫੈਸਲਾ ਤੁਰੰਤ ਵਾਪਸ ਨਾ ਲਿਆ ਤਾਂ ਅਸੀਂ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਮੁਲਾਜ਼ਮ ਮਜ਼ਦੂਰ ਵਿਭਾਗ ਜਿਹੜੀ ਕੇਕੇਸੀ ਵਿਭਾਗ ਵੱਲੋਂ ਪੂਰੇ ਪੰਜਾਬ ਦੇ ਸਾਰਾ ਜ਼ਿਲ੍ਹਾ ਹੈੱਡਕੁਆਟਰਾਂ ਤੇ ਡਿਪਟੀ ਕਮਿਸ਼ਨਰਾਂ ਦੇ ਰਾਹੀਂ ਮੰਗ ਪੱਤਰ ਦੇਵਾਂਗੇ ਔਰ ਮੰਗ ਪੱਤਰ ਦੇਣ ਤੋਂ ਬਾਅਦ ਨਾਲ ਨਾਲ ਅਸੀਂ ਇਹ ਐਜੀਟੇਸ਼ਨ ਜਿਹੜੀ ਹੈ ਸੜਕਾਂ ਤੇ ਕਰਾਂਗੇ। ਔਰ ਇਸ ਗੱਲ ਦਾ ਸਿੱਧਾ ਖੁਲਾਸਾ ਜਾ ਕੇ ਤੁਹਾਡਾ ਜਿਹੜਾ ਲੁਧਿਆਣਾ ਬਾਈ ਇਲੈਕਸ਼ਨ ਹੋ ਰਿਹਾ ਹੈ, ਉਸ ਬਾਈ ਇਲੈਕਸ਼ਨ ਦੇ ਵਿੱਚ ਵੀ ਅਸੀਂ ਕਾਂਗਰਸ ਕੇਕੇਸੀ ਵਿਭਾਗ ਵੱਲੋਂ ਤੇ ਦਲਿਤ ਮਹਾਪੰਚਾਇਤ ਵੱਲੋਂ ਇਹਦਾ ਪ੍ਰਚਾਰ ਕਰਾਂਗੇ ਕਿ ਜਿਹੜੇ ਮਜ਼ਦੂਰਾਂ ਦੇ ਖੂਨ ਦਾ ਪਿਆਸਾ ਹੋਇਆ ਵਾ ਭਗਵੰਤ ਮਾਨ, ਮਜ਼ਦੂਰਾਂ ਦੇ ਹੱਕਾਂ ਤੇ ਹਿੱਤਾਂ ਤੇ ਡਾਕਾ ਮਾਰਨ ਲਈ ਭਗਵੰਤ ਮਾਨ ਨੇ ਜੋ ਪਹਿਲ ਕੀਤੀ ਹੈ। ਦੇਖੋ, ਪਹਿਲਾਂ ਵੀ ਇਹ ਹੋਇਆ ਕਿ ਕੇਂਦਰ ਸਰਕਾਰ ਵੱਲੋਂ ਜਿਹੜਾ ਐਕਟ ਬਣਦਾ ਹੈ, ਸਭ ਤੋਂ ਪਹਿਲਾਂ ਪੰਜਾਬ ਦੀ ਸਰਕਾਰ ਲਾਗੂ ਕਰਦੀ ਹੈ। ਬੜੀ ਮੰਦਭਾਗੀ ਇਹ ਘਟਨਾ ਹੈਗੀ ਹੈ। ਤੋ ਇਸ ਦਾ ਅਸੀਂ ਸਖਤ ਵਿਰੋਧ ਕਰਦੇ ਹਾਂ ਔਰ ਇਹ ਮੰਗ ਕਰਦੇ ਹਾਂ ਕਿ ਤੁਰੰਤ ਜਿਹੜਾ ਇਹ ਫੈਸਲਾ ਪੰਜਾਬ ਸਰਕਾਰ ਨੇ, ਭਗਵੰਤ ਮਾਨ ਨੇ ਮਜ਼ਦੂਰਾਂ ਦੇ ਖਿਲਾਫ ਲਿਆ, ਇਹਨੂੰ ਵਾਪਸ ਲਿਆ ਜਾਵੇ। ਈਐਸਆਈ ਤੇ ਈਪੀਐਫ ਦੀ ਜਿਹੜੀ ਆਮਦਨ ਹੱਦ ਹੈਗੀ ਹੈ, ਉਹਨੂੰ ਵਧਾ ਕੇ 50,000 ਤੋਂ ਜਿਹੜਾ ਹੈ ਕੀਤਾ ਜਾਵੇ ਔਰ ਨਾਲ ਹੀ ਮਨਰੇਗਾ ਜਿਹੜੀ ਸਕੀਮ ਹੈਗੀ ਹੈ, ਮਨਰੇਗਾ ਸਕੀਮ ਨੂੰ ਈਐਸਆਈ ਤੇ ਈਪੀਐਫ ਜਿਹੜੀ ਸਕੀਮ ਹੈ ਉਹਦੇ ਤਹਿਤ ਲਿਆਂਦਾ ਜਾਣਾ ਚਾਹੀਦਾ ਹੈ ਔਰ ਤੁਰੰਤ ਪੰਜਾਬ ਸਰਕਾਰ ਆਪਣੇ ਇਸ ਫੈਸਲੇ ਨੂੰ ਵਾਪਸ ਲੈਣ ਲਈ ਕਦਮ ਉਠਾਵੇ, ਨਹੀਂ ਤੇ ਮਜ਼ਦੂਰਾਂ ਵੱਲੋਂ, ਦਲਿਤਾਂ ਵੱਲੋਂ, ਗਰੀਬਾਂ ਵੱਲੋਂ ਪੰਜਾਬ ਸਰਕਾਰ ਦੇ ਹੋਣ ਵਾਲੇ ਵਿਰੋਧ ਦਾ ਇਹ ਸਾਹਮਣਾ ਕਰਨ ਲਈ ਤਿਆਰ ਰਹੇ। ਦੇਖੋ, ਮੈਂ ਪਹਿਲਾਂ ਗੱਲ ਸਾਫ਼ ਕੀਤੀ ਹੈ ਕਿ ਭਾਰਤੀ ਸੰਵਿਧਾਨ ਦੇ ਵਿੱਚ ਇਹ ਦਰਜ ਹੈ ਕਿ 8 ਘੰਟੇ ਮਜ਼ਦੂਰ ਨੇ ਕੰਮ ਕਰਨਾ। ਹੁਣ ਇਹ ਕਹਿੰਦੇ ਆ ਕਿ ਨਹੀਂ ਜੀ, ਉਹ 12 ਘੰਟੇ ਕੰਮ ਲੈ ਸਕਦੇ ਆ। ਇਹ ਤੁਸੀਂ ਸਿੱਧਾ ਪੜ੍ਹੋ, ਅਖਬਾਰ ਦੇ ਵਿੱਚ ਵੀ ਕਿਤੇ ਕਲੀਅਰ ਲਿਖਿਆ ਹੈ ਕਿ 12 ਘੰਟੇ ਕੰਮ ਲੈਣ ਦੀ ਇਜਾਜ਼ਤ ਦਿੱਤੀ ਗਈ, ਮਤਲਬ ਕੰਮ ਕਰਨ ਦੀ, ਲੈਣ ਦੀ ਇਜਾਜ਼ਤ ਦਿੱਤੀ ਗਈ। ਇਹ ਜਦੋਂ 8 ਘੰਟੇ ਤਨਖਾਹ ਕਿਹੜੀ, ਦਿਹਾੜੀ ਕਿਹੜੀ ਮਿਲਣੀ ਆ? ਉਹੀ ਜਿਹੜੀ ਦਿਹਾੜੀ ਚੱਲਦੀ ਹੈ 384 ਰੁਪਏ ਕਿੰਨੀ ਹੈ, ਉਹ ਦਿਹਾੜੀ ਉਹੀ ਮਿਲਣੀ ਹੈ, 500 ਰੁਪਏ ਵੱਧ ਤੋਂ ਵੱਧ ਪ੍ਰਾਈਵੇਟ ਖੇਤਰਾਂ ਦੇ ਵਿੱਚ। ਜਾਂ ਤਾਂ ਇਹ ਹੁੰਦਾ ਕਿ ਬਈ ਆਹ 1000 ਰੁਪਈਆ ਅਸੀਂ ਦਿਹਾੜੀ ਕਰਤੀ ਤੇ 1000 ਰੁਪਈਆ ਦਿਹਾੜੀ ਕਰਤੀ ਅਸੀਂ ਤੇ ਨਾਲ ਅਸੀਂ ਜਿਹੜਾ ਉਹਨਾਂ ਦੇ ਆਮਦਨ ਹੱਦ ਹੈਗੀ ਹੈ, ਉਹਨੂੰ ਅਸੀਂ ਵਧਾ ਕੇ 50,000 ਈਐਸਆਈ ਤੇ ਈਪੀਐਫ ਨੂੰ ਕਰਤਾ। ਅਸੀਂ ਮਜ਼ਦੂਰਾਂ ਵਾਸਤੇ ਪੈਨਸ਼ਨ ਸਕੀਮ ਲਾਗੂ ਕਰਤੀ, ਅਸੀਂ ਮਜ਼ਦੂਰਾਂ ਵਾਸਤੇ ਜ਼ਿਆਦਾ ਇਹ ਕਰਦਾ। ਹੁਣ ਉਹ ਕਹਿੰਦੇ ਜੀ, ਪਹਿਲਾਂ ਕਹਿੰਦੇ, ਹੁਣ ਦੇਖੋ ਇੱਕ ਗੱਲ ਇਹਦੇ 'ਚ ਹੋਰ ਉਹਨੇ ਲੁਕੋਈ ਹੈ ਕਿ 12 ਘੰਟੇ ਕੰਮ ਲੈਣ ਦੀ ਇਜਾਜ਼ਤ ਦਿੱਤੀ ਜਾਂਦੀ ਹੈ। ਨਾਲ ਕਹਿੰਦਾ ਕਿ ਮੁੱਖ ਮੰਤਰੀ ਕਹਿੰਦਾ ਬਈ ਤੇ ਜੇ 12 ਘੰਟਿਆਂ ਤੋਂ 1 ਘੰਟਾ ਵੱਧ ਕੰਮ ਕਰੂਗਾ ਤਾਂ ਉਹਨੂੰ ਦੁੱਗਣੇ ਪੈਸੇ ਮਿਲਣਗੇ। ਉਹਨੂੰ ਮੈਂ ਪੁੱਛਣਾ ਚਾਹੁੰਦਾ ਕਿ ਸਵੇਰੇ 8 ਵਜੇ ਤੋਂ ਲੈ ਕੇ ਰਾਤ ਨੂੰ 8 ਵਜੇ ਤੱਕ ਕਿਹੜਾ ਬੰਦਾ, ਉਦੋਂ ਬਾਅਦ ਕਿਹੜਾ ਬੰਦਾ ਕੰਮ ਕਰੂਗਾ? ਮਤਲਬ ਕਿਤੇ ਨਾ ਕਿਤੇ ਲੁਕਵਾਂ ਮਜ਼ਦੂਰਾਂ ਦੇ ਨਾਲ ਧੋਖਾ, ਮਜ਼ਦੂਰਾਂ ਦੀ ਪਿੱਠ ਦੇ ਵਿੱਚ ਛੁਰਾ ਭਗਵੰਤ ਮਾਨ ਜਿਹੜਾ ਉਹ ਮਾਰ ਰਿਹਾ ਹੈ ਕੇਜਰੀਵਾਲ ਦੇ ਇਸ਼ਾਰੇ ਤੇ, ਕਿਉਂਕਿ ਇੱਥੇ ਜਿਹੜੀ ਇੰਡਸਟਰੀਅਲਿਸਟਾਂ ਦਾ ਕਬਜ਼ਾ ਹੈ, ਸਰਕਾਰ ਇਸ ਵੇਲੇ ਜੋ ਰਿਮੋਟ ਕੰਟਰੋਲ ਨਾਲ ਕੇਜਰੀਵਾਲ ਸਾਹਿਬ ਚਲਾ ਰਹੇ ਹੈ। ਤੋ ਕੇਜਰੀਵਾਲ ਸਾਹਿਬ ਇੰਡਸਟਰੀਅਲਿਸਟਾਂ ਦੇ ਬੰਦੇ ਹੈਗੇ ਆ ਤੇ ਉਹ ਇੰਡਸਟਰੀਅਲਿਸਟਾਂ ਨੂੰ ਫਾਇਦਾ ਦੇਣ ਵਾਸਤੇ ਮਜ਼ਦੂਰਾਂ ਦੇ ਜਿਹੜੇ ਆ ਗਲ ਘੋਟਣ ਦਾ ਕੰਮ ਪੰਜਾਬ ਸਰਕਾਰ ਕਰ ਰਹੀ ਹੈ। ਇਹ ਗੱਲ ਪਹਿਲਾਂ ਮੈਂ ਉਹੀ ਗੱਲ, ਢਿੱਲੋਂ ਸਾਹਿਬ, ਮੈਂ ਪਹਿਲਾਂ ਹੀ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿ ਚੁੱਕਾ ਕਿ ਭਗਵੰਤ ਮਾਨ ਨੇ ਜਿਹੜਾ ਸਭ ਤੋਂ ਵੱਡਾ ਧੋਖਾ ਕੀਤਾ ਮਜ਼ਦੂਰਾਂ ਨਾਲ, ਉਹ ਇਹ ਕੀਤਾ ਹੈ ਕਿ ਵੀ ਮਜ਼ਦੂਰ ਜਿਹੜੇ ਆ ਰੱਖਣ ਵਾਲਾ ਵਿਅਕਤੀ ਕੋਈ ਰਿਕਾਰਡ ਨਹੀਂ ਰੱਖੂਗਾ। ਮਤਲਬ ਇਹਦਾ ਮਤਲਬ ਕੋਈ ਮਜ਼ਦੂਰ ਤੋਂ ਕੰਮ ਲੈ ਲੂਗਾ, ਕੱਚੇ ਮੁਲਾਜ਼ਮ ਤੋਂ ਕੰਮ ਲੈ ਲੂਗਾ, ਉਹ ਕਿਤੇ ਦਰਖਾਸਤ ਹੀ ਨਹੀਂ ਦੇ ਪਾਊਗਾ ਕਿ ਮੈਂ ਉੱਥੇ ਕੰਮ ਕੀਤਾ, ਜਦੋਂ ਉਹਦੇ ਕੋਲ ਰਿਕਾਰਡ ਹੀ ਨਹੀਂ। ਮਤਲਬ ਮਜ਼ਦੂਰ ਦਾ ਰਿਕਾਰਡ ਰੱਖਣ ਦੀ ਕੋਈ ਲੋੜ ਨਹੀਂ, ਭਗਵੰਤ ਮਾਨ ਕਹਿੰਦਾ। ਮੈਂ ਤਾਂ ਹੈਰਾਨ ਹਾਂ ਇਸ ਗੱਲ ਤੇ। ਜੇ ਉਹ 20 ਮਜ਼ਦੂਰ ਕੰਮ ਕਰਦੇ ਆ ਕਿਸੇ ਇੰਡਸਟਰੀ 'ਚ, ਕਿਸੇ ਫੈਕਟਰੀ 'ਚ, ਖੁਦਾ ਨਾ ਖਾਸਤਾ ਕੋਈ ਐਕਸੀਡੈਂਟ ਹੋ ਜਾਂਦਾ ਹੈ, ਖੁਦਾ ਨਾ ਖਾਸਤਾ ਕੋਈ ਗੱਲ ਹੋ ਜਾਂਦੀ ਹੈ, ਤਾਂ ਉਹ ਮਜ਼ਦੂਰਾਂ ਦਾ ਕੌਣ ਵਾਲੀ ਵਾਰਸ ਹੈ ਬਈ? ਤੂੰ ਇਹ ਇੱਥੇ ਕਿੱਥੇ, ਮੈਂ ਇੱਥੇ ਜ਼ਿਕਰ ਕਰਨਾ ਚਾਹੂੰਗਾ, ਰਾਮਵਿਲਾਸ ਪਾਸਵਾਨ ਵੀਪੀ ਸਿੰਘ ਦੀ ਸਰਕਾਰ ਦੇ ਵਿੱਚ ਲੇਬਰ ਮਿਨਿਸਟਰ ਹੁੰਦੇ ਸੀ। ਉਸ ਐਕਟ ਦੇ ਵਿੱਚ ਉਹਨਾਂ ਨੇ ਕੀਤਾ ਸੀ ਕਿ ਕੋਈ ਵੀ ਬੰਦਾ, ਇੱਕ ਭਾਵੇਂ ਸਿੰਗਲ ਬੰਦਾ ਕੰਮ ਕਰਦਾ ਹੋਵੇ, ਦੋ ਬੰਦੇ ਕੰਮ ਕਰਦੇ ਹੋਣ, ਉਹ ਹਫਤਾ ਕੰਮ ਕੀਤਾ ਹੋਵੇ, ਮਹੀਨਾ ਕੰਮ ਕੀਤਾ ਹੋਵੇ, ਉਹਦਾ ਪੂਰਾ ਰਿਕਾਰਡ ਉਸ ਕੰਪਨੀ ਨੂੰ ਰੱਖਣਾ ਪਊਗਾ। ਉਹਦਾ ESI ਤੇ EPF record ਉਹਨੂੰ ਪੂਰਾ ਰੱਖਣਾ ਪਊਗਾ। ਉਹਦਾ ਕਾਰਨ ਇਹ ਸੀਗਾ ਕਿ ਬਈ ESI ਦੇ ਤਹਿਤ ਹੁੰਦਾ ਹੈ ਕਿ ਜੇ ਐਕਸੀਡੈਂਟ ਹੁੰਦਾ ਹੈ, 2 ਲੱਖ ਰੁਪਈਆ ਮਿਲਦਾ ਹੈ, ਮੌਤ ਹੁੰਦੀ ਹੈ ਤਾਂ ਉਹਨੂੰ 4 ਲੱਖ ਰੁਪਈਆ ਮਿਲਦਾ ਹੈ। ਉਹ ਹੁਣ ਕਰਨ ਦੀ ਲੋੜ ਕੀ ਸੀਗੀ? ਕਰਨ ਦੀ ਲੋੜ ਤਾਂ ਇਹ ਹੈ ਕਿ ਭਾਈ ਜੇ ਕਿਸੇ ਮਜ਼ਦੂਰ ਦੀ ਖੁਦਾ ਨਾ ਖਾਸਤਾ ਕਿਸੇ ਐਕਸੀਡੈਂਟ 'ਚ ਮੌਤ ਹੋ ਜਾਂਦੀ ਹੈ, ਉਹਨੂੰ ਘੱਟੋ ਘੱਟ 20 ਲੱਖ ਰੁਪਈਆ ਦੇਣ ਦਾ ਪ੍ਰਬੰਧ ਸਰਕਾਰ ਨੂੰ ਕਰਨਾ ਚਾਹੀਦਾ ਹੈ। ਕਿਸੇ ਦਾ ਐਕਸੀਡੈਂਟ ਹੋ ਜਾਂਦਾ ਹੈ, ਉਹਦਾ ਫ੍ਰੀ ਇਲਾਜ ਤੇ ਉਹਨੂੰ ਘੱਟੋ ਘੱਟ 10 ਲੱਖ ਰੁਪਈਆ ਪਰਿਵਾਰ ਨੂੰ ਦੇਣ ਦਾ ਪ੍ਰਬੰਧ ਸਰਕਾਰ ਨੂੰ ਕਰਨਾ ਚਾਹੀਦਾ ਸੀ। ਪਰ ਕਿਤੇ ਇਹ ਕੰਮ ਕਰਨ ਦੀ ਬਜਾਏ ਉਹਨਾਂ ਨੇ ਇੰਡਸਟਰੀ ਵਾਲਿਆਂ ਦੇ ਹੱਕਾਂ ਦੇ ਉਹਨੂੰ ਸੁਰੱਖਿਅਤ ਕਰਦਿਆਂ ਹੋਇਆਂ ਮਜ਼ਦੂਰਾਂ ਦਾ ਗਲਾ ਘੁੱਟਣ ਦਾ, ਮਜ਼ਦੂਰਾਂ ਦੇ ਪਰਿਵਾਰਾਂ ਦਾ ਗਲਾ ਘੁੱਟਣ ਦਾ ਕੰਮ ਜਿਹੜਾ ਭਗਵੰਤ ਮਾਨ ਸਾਹਿਬ ਤੁਸੀਂ ਕੀਤਾ ਹੈ, ਇਹਦਾ ਜਵਾਬ ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਦੇਣਾ ਪਏਗਾ।